ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬੀ ਰਿਸ਼ਤੇ ਚੈਨਲ ਦੇ ਵਿੱਚ। ਤੁਸੀਂ ਵੀ ਆਪਣੇ ਮਨਪਸੰਦ ਦੇ ਰਿਸ਼ਤੇ ਆਪਣੇ ਪੇਜ ਤੋਂ ਲੱਭ ਸਕਦੇ ਹੋ ਜੀ। ਹਰ ਇੱਕ ਰਿਸ਼ਤਾ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਐਡ ਲਗਵਾਉਣ ਦੇ ਲਈ ਸਾਡਾ WhatsApp number ਦਿੱਤਾ ਗਿਆ ਜੀ। ਤੁਸੀਂ ਸਾਨੂੰ WhatsApp ਤੇ ਆਪਣੀ ਪੂਰੀ ਡਿਟੇਲ ਭੇਜ ਸਕਦੇ ਹੋ। ਫੀਸ ਤੇ ਪ੍ਰੋਸੈਸ ਤੁਹਾਨੂੰ ਦੱਸ ਦਿੱਤਾ ਜਾਵੇਗਾ। ਹਰ ਇੱਕ ਐਡ ਦੇ ਵਿੱਚ ਪਰਿਵਾਰ ਦਾ ਨੰਬਰ ਹੈ ਜੀ। ਚੰਗੀ ਤਰ੍ਹਾਂ ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਕਰੋ ਜੀ। ਸੋ ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਨਾਮ ਸਤਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਦਾ ਲੜਕਾ ਹੈ। ਕਾਸਟ ਮੁੰਡੇ ਦੀ ਜੱਟ ਸਿੱਖ, ਗੋਤ ਧਾਲੀਵਾਲ। ਉਮਰ ਮੁੰਡੇ ਦੀ 1993 ਵਿੱਚ ਹੈ ਜੀ। ਕੱਦ 5 ਫੁੱਟ 5 ਇੰਚ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਵਿਆਹੀ ਹੋਈ ਆ। ਭਰਾ ਵੀ ਇੱਕ ਮੈਰਿਡ ਵਿਆਹਿਆ ਹੋਇਆ। ਪਿਤਾ ਗੁਰਚਰਨ ਸਿੰਘ ਨੇ ਜੀ, ਗੁਰਸਿੱਖ ਫੈਮਿਲੀ ਹੈ। ਕੰਮਕਾਰ ਹੈ ਜੀ ਅੰਮ੍ਰਿਤਧਾਰੀ ਸਿੱਖ, ਗੁਰਦੁਆਰਾ ਦੇ ਵਿੱਚ ਮੁੰਡਾ ਪਾਠ ਕਰਦਾ ਹੈ। ਕੁੜੀ ਅੰਮ੍ਰਿਤਧਾਰੀ ਕਿਸੇ ਵੀ ਕਾਸਟ ਦੀ ਹੋਵੇ ਜੀ ਭਾਵੇਂ। ਪਰਿਵਾਰ ਦੇ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤੇ ਗਏ ਨੇ ਜੀ। ਪਰਿਵਾਰਾਂ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਰਾਣੀ, ਕਾਸਟ ਖੱਤਰੀ, ਜਨਮ 7/8/1985, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ MA, BEd, PSTET। ਕੰਮਕਾਰ ਹੈ ਜੀ ਪ੍ਰਾਈਵੇਟ ਟੀਚਰ ਹੈ। ਡਿਵੋਰਸਡ, ਆਫਟਰ 2 ਮੰਥ ਡਿਵੋਰਸਡ ਹੈ ਜੀ ਲੜਕੀ। ਪਰਿਵਾਰ ਦੀ ਮੰਗ ਹੈ ਜੀ ਪੜ੍ਹੇ ਲਿਖੇ ਬਿਜ਼ਨਸਮੈਨ ਜਾਂ ਵਧੀਆ ਨੌਕਰੀ ਵਾਲੇ ਲੜਕੇ ਦੀ ਲੋੜ ਹੈ ਪਰਿਵਾਰ ਨੂੰ। ਏਰੀਆ ਬਰਨਾਲਾ ਹੈ ਜੀ। ਸੰਪਰਕ ਨੰਬਰ ਪਰਿਵਾਰ ਦਾ ਕਾਲੀ ਪੱਟੀ ਦੇ ਵਿੱਚ ਹੈ, ਤੁਸੀਂ ਡਾਇਰੈਕਟ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕਰਨਦੀਪ ਸਿੰਘ ਸੈਣੀ, ਪਤਾ ਲੁਧਿਆਣਾ ਤੋਂ ਆ ਮੁੰਡਾ। ਉਮਰ ਹੈ ਜੀ ਮੁੰਡੇ ਦੀ 29/9/1997, ਕੱਦ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਵੈਲ ਐਜੂਕੇਟਡ, M Arch architecture, ਆਪਣਾ ਬਿਜ਼ਨਸ ਹੈ ਜੀ, ਵੈਲ ਸੈਟਲ ਫੈਮਿਲੀ ਆ। ਸਿੱਖ ਕਾਸਟ ਹੈ ਜੀ ਮੁੰਡੇ ਦੀ, ਵੈਸ਼ਨੋ ਪਰਿਵਾਰ ਹੈ। ਕੰਮਕਾਰ ਹੈ ਜੀ ਸਾਈਡ ਇਨਕਮ ਮੁੰਡੇ ਦੀ 50,000 ਰੁਪਈਆ ਮੰਥਲੀ ਹੈ ਤੇ 1.5 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਹੈ ਫੈਮਿਲੀ ਦੀ ਤੇ 35 ਤੋਂ 40 ਲੱਖ ਰੁਪਈਆ ਐਨੂਅਲ ਇਨਕਮ ਹੈ ਜੀ ਇਹਨਾਂ ਦੀ। ਪਰਿਵਾਰ ਦਾ ਨੰਬਰ ਕਾਲੀ ਪੱਟੀ ਦੇ ਵਿੱਚ ਦਿੱਤਾ ਗਿਆ ਜੀ। ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਲੜਕੀ ਦਾ, ਨਾਮ ਕੌਰ, ਪਤਾ ਮੋਹਾਲੀ ਦੀ ਲੜਕੀ ਹੈ। ਕਾਸਟ ਜੱਟ ਸਿੱਖ, ਉਮਰ 21/9/1999, ਕੱਦ ਲੜਕੀ ਦਾ 5 ਫੁੱਟ 9 ਇੰਚ ਤੇ ਪੜ੍ਹਾਈ ਕਰੀ ਹੈ ਜੀ ਐਮਟੈਕ। ਕੰਮਕਾਰ ਹੈ ਜੀ ਕੈਨੇਡਾ ਦੀ ਪੀਆਰ ਹੈ ਲੜਕੀ। ਪਰਿਵਾਰ ਦੀ ਮੰਗ ਹੈ ਮੁੰਡਾ ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਓਨਟਾਰੀਓ ਤੋਂ ਹੋਵੇ ਜੀ ਮੁੰਡਾ। ਕਾਲੀ ਪੱਟੀ ਦੇ ਵਿੱਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਜੀ। ਜਿਸ ਨਾਲ ਵੀ ਇਹ ਰਿਸ਼ਤਾ ਮੈਚ ਕਰਦਾ, ਪਰਿਵਾਰ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਸਿੰਘ, ਪਤਾ ਮੋਹਾਲੀ ਦਾ ਲੜਕਾ। ਕਾਸਟ ਮੁੰਡੇ ਦੀ ਜੱਟ ਸਿੱਖ ਹੈ, ਉਮਰ 1996 ਦੇ ਵਿੱਚ ਹੈ ਜੀ। ਕੱਦ ਮੁੰਡੇ ਦਾ 5 ਫੁੱਟ 6 ਇੰਚ ਤੇ ਪੜ੍ਹਾਈ ਕਰੀ ਹੈ ਜੀ ਇਹਨਾਂ ਨੇ 10 ਪਾਸ। ਕੰਮਕਾਰ ਹੈ ਜੀ USA California ਦਾ ਗ੍ਰੀਨ ਕਾਰਡ ਹੈ ਮੁੰਡੇ ਕੋਲ, ਪੀਆਰ ਹੈ ਜੀ। ਵਰਕ ਸਟੋਰ ਤੇ ਕੈਸ਼ੀਅਰ ਦੀ ਜੌਬ ਕਰਦਾ ਜੀ ਮੁੰਡਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਨਾਲ ਕਰ ਸਕਦੇ ਹੋ।
ਸੋ ਅਗਲਾ ਰਿਸ਼ਤਾ ਹੈ ਜੀ, ਲੜਕੀ ਦਾ ਨਾਮ ਕੌਰ, ਪਤਾ ਜਲੰਧਰ ਦੀ ਲੜਕੀ ਹੈ, ਕਾਸਟ ਜੱਟ ਸਿੱਖ, ਉਮਰ 29 ਸਾਲ, ਕੱਦ 5 ਫੁੱਟ 3 ਇੰਚ, ਪੜ੍ਹਾਈ ਕਰੀ ਹੈ ਜੀ ਇਹਨਾਂ ਨੇ ਪਲੱਸ 2 ਪਾਸ, ਭਰਾ ਇਹਨਾਂ ਦਾ ਇੱਕ ਹੈ ਜੀ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ।
ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ।
ਕੰਮਕਾਰ ਹੈ, ਕੁੜੀ ਯੂਕੇ ਦੇ ਵਿੱਚ ਹੈ ਜੀ, ਪਿਛਲੇ 5 ਸਾਲ ਤੋਂ ਪਾਰਲਰ ਦਾ ਕੰਮ ਕਰ ਰਹੀ ਹੈ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਯੂਕੇ ਦਾ ਪੀਆਰ ਹੋਵੇ, ਜੱਟ ਸਿੱਖ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਨਰਿੰਦਰ ਸਿੰਘ, ਪਤਾ ਰਮੇਸ਼ ਕੁਮਾਰ, ਸੌਰੀ, ਪਿਤਾ ਦਾ ਨਾਮ ਹੈ ਜੀ ਰਮੇਸ਼ ਕੁਮਾਰ, ਪਤਾ ਗੁਰਦਾਸਪੁਰ, ਕਾਸਟ ਮਹਿਰੇ ਤੇ ਕਾਸਟ ਇਹਨਾਂ ਦੀ ਖੜਤੋਲ ਹੈ ਜੀ ਤੇ ਮਹਿਰੇ ਆ। ਉਮਰ 27/4/1994, ਕੱਦ ਮੁੰਡੇ ਦਾ 5 ਫੁੱਟ 5 ਇੰਚ, ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਪਲੱਸ 2 ਪਾਸ ਤੇ ਭੈਣ ਇਹਨਾਂ ਦੀ ਮੈਰਿਡ ਹੈ। ਕੰਮਕਾਰ ਹੈ ਜੀ ਵੁੱਡ ਕੰਟਰੈਕਟਰ ਦਾ ਮੁੰਡਾ ਕੰਮਕਾਰ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, 10 ਜਾਂ 12 ਪੜ੍ਹੀ ਹੋਵੇ, ਹੋਰ ਕਿਸੇ ਵੀ ਤਰ੍ਹਾਂ ਦੀ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨੂੰ ਇਹ ਰਿਸ਼ਤਾ ਸਹੀ ਲੱਗਦਾ ਹੈ, ਤੁਸੀਂ ਪਰਿਵਾਰ ਦੇ ਨੰਬਰ ਤੇ ਫੋਨ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ। ਸੋ ਹਰੀ ਪੱਟੀ ਵਾਲਾ ਜੋ ਨੀਚੇ ਨੰਬਰ ਚੱਲ ਰਿਹਾ ਜੀ, ਤੁਸੀਂ ਸਾਡੇ ਨਾਲ ਐਡ ਲਗਵਾਉਣ ਲਈ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਜਾਂ ਫਿਰ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜੋ, ਤੁਹਾਨੂੰ ਪੂਰਾ ਪ੍ਰੋਸੈਸ ਦੱਸ ਦਿੱਤਾ ਜਾਵੇਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।